ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਹਾਂ ਅਮਰਜੀਤ ਕੌਰ ਸੈਣੀ ਤੇ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel Saini Boutique ਦੇ ਵਿੱਚ। ਅੱਜ ਮੈਂ ਤੁਹਾਨੂੰ ਸਲਵਾਰ ਦੀ ਸਟਿਚਿੰਗ ਦੱਸਣ ਜਾ ਰਹੀ ਹਾਂ ਜੀ। ਫੁੱਲ ਵੀਡੀਓ ਵਾਚ ਕਰਨਾ ਜੀ। ਚਲੋ ਸ਼ੁਰੂ ਕਰਦੇ ਹਾਂ ਸਲਵਾਰ ਦੀ ਸਟਿਚਿੰਗ। ਤੇ ਅਸੀਂ 23 ਇੰਚ ਕਟਿੰਗ ਦੀ ਲਈ ਹੈ ਜੀ। ਤੇ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਬੈਲਟ ਰੈਡੀ ਕਰਨਾ ਦਿਖਾਵਾਂਗੇ ਜੀ। ਆਹ ਬੈਲਟ ਨੂੰ ਅਸੀਂ ਜਿਸ ਤਰ੍ਹਾਂ ਆਹ ਦੇਖੋ ਜੀ, ਇਸ ਨੂੰ ਅੱਧੇ ਇੰਚ ਦੀ ਸਿਲਾਈ ਦੇ ਨਾਲ ਅੱਧੇ ਇੰਚ ਦਾ ਮਾਰਜਨ ਲੈਣਾ ਜੀ। ਤੇ ਉੱਪਰੋਂ ਇਸ ਨੂੰ ਅੱਧੇ ਇੰਚ ਦੀ ਇਸ ਤਰ੍ਹਾਂ ਸਿਲਾਈ ਲਗਾ ਕੇ ਜੀ, ਤੇ ਉਸ ਤੋਂ ਬਾਅਦ 1.25 ਇੰਚ ਦਾ ਇੱਥੇ ਲੈ ਲੈਣਾ ਜੀ, 1.25 ਇੰਚ ਦਾ ਗੈਪ। ਤੇ ਫਿਰ ਤੁਸੀਂ ਅੱਧੇ ਇੰਚ ਦੀ ਸਿਲਾਈ ਲਗਾਣੀ ਹੈ ਜੀ। ਤੇ ਇਸ ਨੂੰ ਪੱਕਾ ਕਰ ਲੈਣਾ ਜੀ ਸਿਲਾਈ ਨੂੰ। ਤੇ ਦੂਸਰੀ ਸਾਈਡ ਤੋਂ ਵੀ ਅਸੀਂ ਇਸ ਨੂੰ ਅੱਧੇ ਇੰਚ ਦੇ ਮਾਰਜਨ ਦੇ ਨਾਲ ਜੋੜ ਲੈਣਾ ਜੀ ਸਿਲਾਈ। ਜਿੰਨਾ ਅਸੀਂ ਮਾਰਜਨ ਰੱਖਿਆ ਸੀਗਾ ਉਸ ਦੇ ਹਿਸਾਬ ਨਾਲ ਅੱਧੇ ਇੰਚ ਦਾ ਫੋਲਡ ਅਸੀਂ ਇਹ ਵਾਲਾ ਕਰ ਲੈਣਾ। ਇਸੇ ਤਰ੍ਹਾਂ ਤੁਸੀਂ ਸਾਰੀ ਬੈਲਟ ਰੈਡੀ ਕਰ ਲੈਣੀ ਹੈ ਜੀ। ਆਹ ਵੇਖੋ ਜੀ, ਸਾਡੀ ਬੈਲਟ ਬਣ ਕੇ ਰੈਡੀ ਹੈ ਜੀ। ਤੇ ਆਹ 22 ਇੰਚ ਦੀ ਬੈਲਟ ਬਣ ਕੇ ਰੈਡੀ ਹੋਈ ਹੈ ਜੀ। ਹੁਣ ਅਸੀਂ ਸਭ ਤੋਂ ਪਹਿਲਾਂ ਜੀ ਇਹ ਵਾਲੇ ਸਲਵਾਰ ਦੇ ਕੁੰਦੇ ਲੈਣੇ ਆ ਜੀ, ਜਿਸ ਤਰ੍ਹਾਂ ਕਿ ਅਸੀਂ ਕਟਿੰਗ ਕੀਤੀ ਸੀਗੀ ਇਸ ਦੀ। ਤੇ ਅਸੀਂ ਦੋ ਪੱਲੇ ਚੱਕ ਲੈਣੇ ਆ ਜੀ ਇਸ ਤਰ੍ਹਾਂ। ਇਸ ਦਾ ਸਿੱਧਾ ਪਾਸਾ ਅੰਦਰ ਹੈ ਜੀ, ਪੁੱਠਾ ਪਾਸਾ ਬਾਹਰ ਹੈ। ਆਹ ਦੇਖੋ ਜੀ, ਤੇ ਇਸ ਦੇ ਅਸੀਂ ਆਸਣ ਜੋੜ ਲੈਣੇ ਆ ਦੋਨੋਂ ਇੱਥੋਂ, ਡਬਲ ਸਟਿਚਿੰਗ ਕਰ ਲੈਣੀ ਹੈ ਜੀ। ਡਬਲ ਡਬਲ ਸਿਲਾਈ ਲਗਾਣੀ ਹੈ ਇਸ ਨੂੰ, ਤਾਂ ਕਿ ਜਿਹੜੀ ਸਾਡੀ ਸਿਲਾਈ ਹੈ ਉਹ ਪੱਕੀ ਰਵੇ। ਅੱਧੇ ਇੰਚ ਦੇ ਮਾਰਜਨ ਦੇ ਨਾਲ ਸਿਲਾਈ ਲਗਾਣੀ ਹੈ ਜੀ। ਦੇਖੋ ਜੀ, ਦੋਨੇ ਆਸਣ ਜੋੜ ਕੇ ਤੇ ਇਸ ਨੂੰ ਵੀ ਅਸੀਂ ਪੈਰ ਪੈਰ ਦੀ ਸਿਲਾਈ ਲਗਾ ਲੈਣੀ ਹੈ, ਦੱਬਵੀਂ ਸਿਲਾਈ ਲਗਾ ਲੈਣੀ ਜੀ ਇਸ ਨੂੰ ਵੀ।
ਤੇ ਹੁਣ ਅਸੀਂ ਇਹ ਕੁੰਦੇ ਦੋਨੇ ਆਸਣ ਜੋੜ ਲਏ ਜੀ ਅਸੀਂ ਇਸ ਤਰ੍ਹਾਂ ਕਰਕੇ। ਤੇ ਹੁਣ ਅਸੀਂ ਆ ਜਿਹੜੇ ਇੱਕ ਕੁੰਦੇ ਲੈ ਲੈਣੇ ਆ ਅਸੀਂ, ਇੱਕ ਦੇ ਨਾਲ ਅਸੀਂ ਦੋਨੋਂ ਪਾਸੇ ਪੱਲੇ ਅਟੈਚ ਕਰ ਲੈਣੇ ਆ ਜੀ। ਆ ਦੇਖੋ ਜਿਹੜੇ ਅਸੀਂ ਪੱਲੇ ਕੱਟੇ ਸੀਗੇ, ਇਹ ਵਾਲੇ ਪੱਲੇ ਅਸੀਂ ਇੱਕ ਹੀ ਕੁੰਦਾ ਜਿਹੜਾ ਅਸੀਂ ਜੁਆਇੰਟ ਕੀਤਾ ਉਸ ਦੇ ਨਾਲ ਅਸੀਂ ਅਟੈਚ ਕਰ ਲੈਣੇ ਆ ਜੀ। ਤੇ ਅਸੀਂ ਇੱਧਰ ਵਾਲੀ ਸਾਈਡ ਤੋਂ ਅਟੈਚ ਕਰਨੇ ਆ ਜੀ, ਪੌਂਚੇ ਵਾਲੀ ਜਿੱਧਰ ਮੂਹਰੀ ਵਾਲੀ ਸਾਈਡ ਹੈ ਜੀ ਉੱਧਰ ਅਸੀਂ ਅਟੈਚ ਕਰਨੇ ਆ ਇਹ। ਆ ਦੇਖੋ ਜੀ, ਤੇ ਦੋਨੋਂ ਪੱਲੇ ਅਸੀਂ ਇੱਕ ਕੁੰਦੇ ਦੇ ਨਾਲ ਹੀ ਅਟੈਚ ਕਰ ਲੈਣੇ ਆ ਜੀ। ਆ ਦੇਖੋ ਜੀ, ਅਸੀਂ ਜਿਸ ਤਰ੍ਹਾਂ ਆਸਣ ਜੋੜਿਆ ਸੀਗਾ ਇਸ ਦੇ ਨਾਲ ਅਸੀਂ ਇੱਕ ਸਾਈਡ ਇਹ ਵਾਲਾ ਪੱਲਾ ਅਸੀਂ ਜੋੜ ਲਿਆ ਜੀ ਤੇ ਦੂਸਰੀ ਸਾਈਡ ਅਸੀਂ ਇਹ ਵਾਲਾ ਪੱਲਾ ਜੋੜ ਲਿਆ ਜੀ। ਤੇ ਹੁਣ ਜਿਹੜਾ ਇਹ ਵਾਲਾ ਹੈਗਾ ਇਹ ਦੂਸਰਾ ਅਸੀਂ ਕੁੰਦੇ ਜੋੜੇ ਸੀਗੇ ਤੇ ਹੁਣ ਉਸ ਨੂੰ ਵੀ ਅਸੀਂ ਇਸ ਦੇ ਨਾਲ ਜੋੜ ਲੈਣਾ ਜੀ ਸਿੱਧੀ ਸਿਲਾਈ ਦੇ ਨਾਲ ਬਿਲਕੁਲ। ਅਸੀਂ ਆਸਣ ਜੋੜੇ ਜੀ, ਫਿਰ ਉਸਦੇ ਜਿਹੜੇ ਕੁੰਦੇ ਸੀਗੇ ਉਸਦੇ ਨਾਲ ਅਸੀਂ ਪੱਲੇ ਜੋੜੇ ਆ ਜੀ। ਆ ਦੇਖੋ ਜੀ, ਬਹੁਤ ਹੀ ਆਸਾਨ ਤਰੀਕੇ ਨਾਲ ਸਲਵਾਰ ਜੁੜ ਕੇ ਰੈਡੀ ਹੋਈ ਹੈ ਜੀ। ਤੇ ਹੁਣ ਅਸੀਂ ਤੁਹਾਨੂੰ ਇਸ ਦੀ ਬੈਲਟ ਅਟੈਚ ਕਰਨੀ ਹੈ ਤੇ ਵਲ ਪਾਣੇ ਦੱਸਦੇ ਹਾਂ ਜੀ। ਆ ਦੇਖੋ ਜੀ, ਹੁਣ ਸਾਡੀ ਇਹ 22 ਇੰਚ ਦੀ ਬੈਲਟ ਹੈਗੀ ਜੀ। 22 ਇੰਚ ਦੀ ਅਸੀਂ ਬੈਲਟ ਰੈਡੀ ਕੀਤੀ ਹੈ ਜੀ। ਤੇ ਹੁਣ ਤੁਹਾਨੂੰ ਮੈਂ ਚੋਣਾ ਪਾਣੀਆਂ ਦੱਸਦੀ ਜੀ, ਜਿਹੜੇ ਵਲ ਪਾਉਂਦੇ ਆ ਅਸੀਂ। ਆਹ ਦੇਖੋ ਜੀ, ਅਸੀਂ ਇਸ ਤਰ੍ਹਾਂ ਸਲਵਾਰ ਨੂੰ ਪਕੜ ਲਿਆ ਜੀ ਆਸਣ ਤੋਂ ਆਸਣ ਤੱਕ। ਅਸੀਂ ਇਸ ਦਾ ਇੱਕ ਆਸਣ ਪਕੜ ਲੈਣਾ ਜੀ, ਇਹ ਵਾਲਾ ਦੇਖੋ ਜੀ। ਬਹੁਤ ਹੀ ਆਸਾਨ ਤਰੀਕਾ ਲੱਗਿਆ ਜੀ ਤੁਹਾਨੂੰ ਦੱਸਣ। ਆ ਜਿਹੜਾ ਆਸਣ ਹੈਗਾ ਜੀ, ਇੱਥੋਂ ਅਸੀਂ ਇੱਕ ਸਾਈਡ ਤੋਂ ਇਸ ਤਰ੍ਹਾਂ ਸਲਵਾਰ ਨੂੰ ਪਕੜ ਲਿਆ ਜੀ ਤੇ ਅਸੀਂ 3 ਇੰਚ ਐਂਚੀ ਟੇਪ ਬਾਹਰਲੀ ਸਾਈਡ ਕੱਢ ਲੈਣਾ ਜੀ। ਆ 3 ਇੰਚ ਅਸੀਂ ਬਾਹਰ ਕੱਢ ਕੇ ਤੇ ਅੱਗੇ ਅਸੀਂ 22 ਇੰਚ ਦਾ ਨਿਸ਼ਾਨ ਲਗਾ ਲੈਣਾ। ਜਿੰਨੀ ਸਾਡੀ ਬੈਲਟ ਰੈਡੀ ਹੈ ਜੀ, 3 ਇੰਚ ਆ ਦੇਖੋ ਇੱਧਰ ਨੂੰ ਕੱਢ ਕੇ ਤੇ ਅੱਗੇ ਅਸੀਂ 22 ਇੰਚ ਤੇ ਇੱਕ ਨਿਸ਼ਾਨ ਲਗਾ ਲੈਣਾ ਜੀ।
ਆ ਦੇਖੋ, ਇਸ ਤਰ੍ਹਾਂ ਛੋਟਾ ਜਿਹਾ ਕੱਟ ਦਾ ਨਿਸ਼ਾਨ ਲਗਾ ਲੈਣਾ, ਜਾਂ ਤੁਸੀਂ ਟੇਲਰ ਚੌਕ ਨਾਲ ਵੀ ਨਿਸ਼ਾਨ ਲਗਾ ਸਕਦੇ ਹੋ। ਦੇਖੋ ਜੀ, ਜਿਹੜੀਆਂ ਚੋਣਾਂ ਹੈਗੀਆਂ ਜੀ, ਉਹ ਅਸੀਂ ਇਹਦੇ ਤੱਕ ਪਾਣੀਆਂ, ਜਿਹੜਾ ਇਹ ਵਾਲਾ ਨਿਸ਼ਾਨ ਹੈ ਜੀ ਪਿੱਛੇ ਦਾ। ਇੱਕ ਸਾਈਡ ਤੋਂ ਆਸਣ ਤੋਂ ਜਿਸ ਤਰ੍ਹਾਂ ਕਿ ਅਸੀਂ ਨਿਸ਼ਾਨ ਲਗਾ ਲਿਆ, ਇਹ ਪਾਸਾ ਸਾਡਾ ਬੈਕ ਸਾਈਡ ਨੂੰ ਹੋਣਾ ਹੈ ਜੀ। 3 ਇੰਚ ਇੰਚ ਟੇਪ ਬਾਹਰ ਕੱਢ ਕੇ ਅਸੀਂ 22 ਇੰਚ ਦੇ ਨਿਸ਼ਾਨ ਲਗਾ ਲਏ ਜੀ, ਜਿੰਨੀ ਸਾਡੀ ਬੈਲਟ ਰੈਡੀ ਹੈ। ਤੇ ਹੁਣ ਅਸੀਂ ਜਿਹੜਾ ਦੂਸਰੀ ਸਾਈਡ ਦਾ ਆਸਣ ਹੈ ਜੀ, ਇਸ ਤਰ੍ਹਾਂ ਇਧਰੋਂ ਅਸੀਂ ਵਲ ਪਾਣੇ ਸਟਾਰਟ ਕਰਨੇ ਆ ਜੀ। ਜਿਹੜੇ ਇਹ ਵਲ ਹੈਗੇ ਜੀ, ਤੁਸੀਂ ਕੱਪੜੇ ਦੇ ਹਿਸਾਬ ਨਾਲ ਪਾਣੇ ਆ। ਜੇ ਕਈ ਵਾਰ ਕੱਪੜਾ ਆਪਣੇ ਕੋਲ ਥੋੜਾ ਹੁੰਦਾ ਜੀ, ਤਾਂ ਅਸੀਂ ਥੋੜੇ ਛੋਟੇ ਵਲ ਪਾ ਲਈਦੇ ਆ। ਅਗਰ ਸਾਡੇ ਕੋਲ ਥੋੜਾ ਜਿਹਾ ਜ਼ਿਆਦਾ ਕੱਪੜਾ ਹੋਵੇ ਤਾਂ ਫਿਰ ਅਸੀਂ ਇੱਕ ਆਪਣਾ ਫਿਰ ਵੱਡੇ ਵਲ ਪਾ ਲੈਂਦੇ ਆ ਜੀ। ਤੇ ਜਿਹੜੇ ਅਸੀਂ ਜਦੋਂ ਵਲ ਪਾਣੇ ਸ਼ੁਰੂ ਕਰਨੇ ਆ ਜੀ, ਤਾਂ ਇਸ ਦੇ ਵਿੱਚ ਅਸੀਂ 1.25 ਇੰਚ ਦੀ ਸਪੇਸ ਦੇਣੀ ਹੈ ਜੀ, 1.25 ਇੰਚ ਇੱਧਰ ਨੂੰ ਜੀ, ਤੇ ਇੱਕ ਇੱਧਰਲੀ ਸਾਈਡ ਅਸੀਂ 2.5 ਦਾ ਨਿਸ਼ਾਨ ਲਾ ਲਿਆ। ਇਹ ਸਾਡੇ 1.25 ਇੰਚ ਦੇ ਨਿਸ਼ਾਨ ਹੋ ਗਏ ਜੀ। ਇਸ ਤੋਂ ਅੱਗੇ ਅਸੀਂ ਵਲ ਪਾਣੇ ਆ ਜੀ। ਵਲ ਪਾਉਣ ਦਾ ਤਰੀਕਾ ਹੈਗਾ ਜੀ, ਇੱਥੋਂ ਤੁਸੀਂ ਮਸ਼ੀਨ ਤੇ ਹੀ ਇਸ ਦਾ ਐਸਟੀਮੇਟ ਲਗਾ ਲੈਣਾ ਕਿ ਅਸੀਂ ਕਿੰਨੀ ਚੋਣ ਪਾਣੀ ਹੈ, ਵਲ ਪਾਣਾ ਇਸ ਦਾ। ਤੇ ਜਿੱਥੋਂ ਤੁਸੀਂ ਇੱਕ ਜਗ੍ਹਾ ਤੋਂ ਹੀ ਚੱਕਣਾ ਹੈ ਵਲ, ਉੱਥੋਂ ਹੀ ਦੁਬਾਰਾ ਵੀ ਚੱਕਣਾ ਸੀ। ਸਾਰੇ ਵਲ ਇੱਕੋ ਜਿਹੇ ਪਾਣੇ ਆ ਤੇ ਇੱਕੋ ਜਿਹਾ ਅਸੀਂ ਵਿੱਚ ਗੈਪ ਰੱਖਣਾ ਹੈ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਤੇ ਅੱਧੇ ਅੱਧੇ ਇੰਚ ਦੀ ਗੈਪਿੰਗ ਦੇ ਨਾਲ ਅਸੀਂ ਪਾਣੇ ਆ ਜੀ ਵਲ ਇਹ। ਇੱਕੋ ਜਿਹੀ ਗੈਪ ਛੱਡਣਾ ਅਸੀਂ ਵਿੱਚ ਜੀ, ਇੱਕੋ ਜਿਹੀ ਜਗ੍ਹਾ ਛੱਡਣੀ ਹੈ ਜਿਸ ਤਰ੍ਹਾਂ।
ਤੇ ਆਹ ਦੇਖੋ ਜੀ, ਜਿਹੜਾ ਅਸੀਂ ਪੱਲੇ ਦਾ ਹਾਫ ਸੈਂਟਰ ਦੇ ਵਿੱਚ ਨਿਸ਼ਾਨ ਥੋੜਾ ਜਿਹਾ ਕੱਟ ਲਗਾਇਆ ਹੋਇਆ ਜੀ, ਇੱਥੇ ਅਸੀਂ ਸੈਂਟਰ ਦਾ ਪਾਣਾ ਹੈ ਵਲ ਜੀ। ਆ ਦੇਖੋ ਜੀ, ਸਾਡਾ ਪੂਰਾ ਬਰਾਬਰ ਹੀ ਆਇਆ। ਅਗਰ ਇਹ ਅੱਗੇ ਪਿੱਛੇ ਆਵੇ ਤਾਂ ਵੀ ਤੁਸੀਂ ਇਹ ਵਾਲਾ ਸੈਂਟਰ ਜਿਹੜਾ ਵਲ ਹੁੰਦਾ ਇੱਥੋਂ ਹੀ ਚੱਕਣਾ ਹੈ ਜੀ, ਜਿੱਥੇ ਇਹ ਵਾਲਾ ਨਿਸ਼ਾਨ ਹੁੰਦਾ ਹੈ। ਆ ਦੇਖੋ ਜੀ, ਸਾਡਾ ਪੂਰਾ ਪੂਰਾ ਹੀ ਆਇਆ। ਤੇ ਸਾਰੇ ਵਲ ਤੁਸੀਂ ਇਸੇ ਤਰ੍ਹਾਂ ਅੱਧੇ ਇੰਚ ਦੀ ਗੈਪਿੰਗ ਦੇ ਨਾਲ ਪਾਣੇ ਆ ਜੀ। ਆਹ ਦੇਖੋ ਜੀ, ਇਹ ਵਾਲਾ ਸਾਡਾ ਲਾਸਟ ਵਿੱਚ ਇੱਥੇ ਆਇਆ ਜੀ। ਆਹ ਦੇਖੋ ਜੀ, ਸਾਡੇ ਇੱਕੋ ਜਿਹੇ ਸਾਰੇ ਵਲ ਪੈ ਕੇ ਰੈਡੀ ਹੋਏ ਆ ਜੀ। ਤੇ ਦੂਸਰੀ ਸਾਈਡ ਤੇ ਵੀ ਅਸੀਂ ਇਸੇ ਤਰ੍ਹਾਂ ਪਾਣੇ ਆ ਜੀ। ਦੇਖੋ ਜੀ, ਦੋਨੇ ਸਾਈਡ ਤੋਂ ਸਾਡੇ ਇੱਕੋ ਜਿਹੇ ਹੀ ਵਲ ਪਏ ਆ ਜੀ। ਤੇ ਹੁਣ ਮੈਂ ਤੁਹਾਨੂੰ ਬੈਲਟ ਅਟੈਚ ਕਰਨੀ ਦੱਸਦੀ ਹਾਂ ਜੀ। ਤੇ ਇਹ ਵਾਲਾ ਅਸੀਂ ਜਿਹੜਾ ਕੱਪੜਾ ਹੈਗਾ ਜੀ ਸਲਵਾਰ ਦਾ, ਇਸ ਨੂੰ ਅਸੀਂ ਸਿੱਧਾ ਰੱਖਣਾ ਜੀ ਉੱਪਰਲੀ ਸਾਈਡ ਨੂੰ। ਤੇ ਜਿਹੜੀ ਸਾਡੀ ਬੈਲਟ ਹੈਗੀ ਆ ਜੀ, ਇਸ ਦਾ ਜਿਹੜਾ ਚਿੜੀ ਵਾਲਾ ਪਾਸਾ ਹੈ, ਜਿੱਧਰ ਅਸੀਂ ਨਾਲਾ ਪਾਉਂਦੇ ਆ ਜੀ, ਉਹ ਵਾਲੀ ਸਾਈਡ ਅਸੀਂ ਇਸ ਦੇ ਨਾਲ ਮਿਲਾ ਲੈਣੀ ਆ, ਸਿਲਾਈ ਦੇ ਨਾਲ ਬਿਲਕੁਲ ਸਿਲਾਈ ਮਿਲਾ ਲੈਣੀ ਹੈ ਜੀ, ਬਿਲਕੁਲ ਸੈਂਟਰ ਦੇ ਵਿੱਚ ਰੱਖ ਕੇ ਜੀ। ਸਲਵਾਰ ਦਾ ਕੱਪੜਾ ਅਸੀਂ ਸਿੱਧਾ ਰੱਖਿਆ ਜੀ, ਉੱਪਰ ਬੈਲਟ ਵੀ ਅਸੀਂ ਸਿੱਧਾ ਪਾਸਾ ਸਿੱਧੇ ਪਾਸੇ ਦੇ ਨਾਲ ਮਿਲਾ ਲਿਆ ਜੀ। ਤੇ ਹੁਣ ਅਸੀਂ ਇਹ ਅੱਧੇ ਇੰਚ ਦੀ ਗੈਪਿੰਗ ਦੇ ਨਾਲ ਜੋੜਨੀ ਹੈ ਜੀ ਸਲਵਾਰ। ਆਹ ਦੇਖੋ ਜੀ, ਜਦੋਂ ਸਾਡੀ ਬੈਲਟ ਦਾ ਇੰਨਾ ਕੁ ਹਿੱਸਾ ਰਹਿ ਜਾਵੇ, ਅਸੀਂ ਬੈਕ ਸਾਈਡ ਦੇ ਕੋਲ ਆ ਗਏ ਜੀ, ਜਿਹੜੀ ਬੈਕ ਹੈਗੀ, ਤਾਂ ਅਸੀਂ ਮਸ਼ੀਨ ਨੂੰ ਬਾਹਰ ਕੱਢ ਲੈਣਾ ਜੀ। ਫਿਰ ਅਸੀਂ ਦੂਸਰੀ ਸਾਈਡ ਤੋਂ ਜੁੜਾਈ ਕਰਨੀ ਹੈ, ਜੁੜਾਈ ਕਰਨੀ ਹੈ ਇਸ ਦੀ। ਆਹ ਦੇਖੋ ਜੀ, ਫਿਰ ਅਸੀਂ ਇਸ ਨੂੰ ਇਸ ਤਰ੍ਹਾਂ ਪਕੜ ਕੇ ਸਿੱਧਾ ਕਰ ਲੈਣਾ ਜੀ। ਤੇ ਹੁਣ ਅਸੀਂ ਸਾਡੀ ਜਿਹੜੀ ਬੈਲਟ ਆ ਉਹ ਨੀਚੇ ਆ ਗਈ ਤੇ ਇਹ ਵਾਲਾ ਪਾਸਾ ਸਾਡਾ ਉੱਪਰ ਆ ਗਿਆ ਜੀ।
ਤੇ ਅਸੀਂ ਇਧਰੋਂ ਵੀ ਜਿਸ ਤਰ੍ਹਾਂ ਕਿ ਉਧਰੋਂ ਅਸੀਂ ਅੱਧੇ ਇੰਚ ਦੀ ਗੈਪਿੰਗ ਦੇ ਨਾਲ ਬੈਲਟ ਅਟੈਚ ਕੀਤੀ ਹੈ ਜੀ, ਤਾਂ ਇਸ ਸਾਈਡ ਤੋਂ ਵੀ ਅਸੀਂ ਅੱਧੇ ਇੰਚ ਦੀ ਗੈਪਿੰਗ ਦੇ ਨਾਲ ਹੀ ਬੈਲਟ ਅਟੈਚ ਕਰਨੀ ਹੈ ਜੀ। ਇਸ ਤਰੀਕੇ ਦੇ ਨਾਲ ਤੁਸੀਂ ਇੱਕ ਵਾਰ ਬਣਾ ਕੇ ਦੇਖਿਓ ਜੀ, ਬਲ ਪਾ ਕੇ ਦੇਖਿਓ, ਤੁਹਾਡੀ ਸਲਵਾਰ ਦੀ ਫਿਟਿੰਗ ਵੀ ਬਹੁਤ ਵਧੀਆ ਆਊਗੀ ਜੀ। ਤੇ ਹੁਣ ਦੇਖੋ ਜੀ, ਸਾਡੀ ਬੈਲਟ ਦਾ ਇਹ ਪਾਸਾ ਇੰਨਾ ਇੱਥੇ ਹੈ ਜੀ ਸਾਡਾ ਸੈਂਟਰ ਹੈ ਜਿਹੜਾ, ਤੇ ਆਹ ਵਾਲੇ ਕੱਪੜਾ ਜਿਹੜਾ ਸਾਡਾ ਉੱਪਰ ਸਲਵਾਰ ਦਾ, ਇਸ ਦਾ ਵੀ ਅਸੀਂ ਸੈਂਟਰ ਪਕੜ ਲੈਣਾ ਜੀ। ਸੈਂਟਰ ਦੇ ਨਾਲ ਇੱਥੇ ਸੈਂਟਰ ਮਿਲਾ ਲੈਣਾ ਜੀ। ਤੇ ਉਸ ਤੋਂ ਬਾਅਦ ਸਾਡੇ ਕੋਲੇ ਜਿੰਨਾ ਵੀ ਕੱਪੜਾ ਹੈਗਾ ਏ, ਤੇ ਇਸ ਨੂੰ ਇਸ ਤਰ੍ਹਾਂ ਕਰਕੇ ਜੀ ਆਹ ਵਾਲੇ ਜਿਹੜਾ ਸਿਲਾਈ ਹੈਗੀ ਇਸ ਦੇ ਨਾਲ ਨੀਚੇ ਤੋਂ ਮਿਲਾ ਲੈਣਾ ਜੀ। ਤੇ ਇਹ ਵਾਲੀ ਜਿਹੜਾ ਬਲ ਹੈਗਾ ਇਹ ਤੁਸੀਂ ਆਪਣੇ ਤੋਂ ਆਪੋਜ਼ਿਟ ਸਾਈਡ ਪਾਣਾ, ਯਾਨੀ ਕਿ ਦੂਸਰੀ ਸਾਈਡ ਪਾਣਾ ਜੀ। ਇਸ ਦਾ ਜਿਹੜਾ ਉਹ ਹੈ, ਇਹ ਜਿਹੜਾ ਬਲ ਹੈਗਾ ਇਸ ਦਾ ਮੂੰਹ ਅਸੀਂ ਪਰਲੀ ਸਾਈਡ ਕਰਨਾ, ਆਪਣੇ ਤੋਂ ਆਪੋਜ਼ਿਟ ਸਾਈਡ। ਆਹ ਵਾਲਾ ਇੱਥੇ ਅਸੀਂ ਸੈਂਟਰ ਦੇ ਨਾਲ ਸੈਂਟਰ ਮਿਲਾ ਲਿਆ ਜੀ, ਸਲਵਾਰ ਦਾ ਤੇ ਬੈਲਟ ਦਾ ਜੀ। ਤੇ ਹੁਣ ਅਸੀਂ ਜਿਹੜਾ ਇਹ ਵਾਲਾ ਹੈਗਾ ਇੱਧਰ ਦਾ ਮਾਰਜਨ, ਇਹ ਵਾਲਾ ਅਸੀਂ ਆਪਣੀ ਸਾਈਡ ਨੂੰ ਪਾਣਾ ਜੀ ਵਲ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੰਨੀ ਫਿਨਿਸ਼ਿੰਗ ਦੇ ਨਾਲ ਬਣ ਕੇ ਰੈਡੀ ਹੁੰਦਾ ਜੀ। ਜਿਹੜਾ ਇਹ ਵਲ ਹੈਗਾ ਜੀ, ਅਸੀਂ ਐਨ ਸਿਲਾਈ ਦੇ ਕੋਲ ਤੱਕ ਪਾਣਾ ਜੀ ਅੰਦਰ। ਆਹ ਦੇਖੋ ਜੀ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਬਣ ਕੇ ਇਹ ਰੈਡੀ ਹੁੰਦੀ ਹੈ। ਮੈਂ ਤੁਹਾਨੂੰ ਆਹ ਦੇਖੋ ਜੀ, ਆਹ ਸਾਡੀ ਆਹ ਦੇਖੋ ਜੀ, ਬੈਕ ਸਾਈਡ ਤੋਂ ਇੱਕੋ ਜਿਹੇ ਵਲ ਤਰ੍ਹਾਂ ਤੁਸੀਂ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਸਲਵਾਰ ਦੀ ਬੈਲਟ ਅਟੈਚ ਕਰ ਸਕਦੇ ਹੋ ਤੇ ਚੋਣਾ ਪਾ ਸਕਦੇ ਹੋ, ਵਲ ਪਾ ਸਕਦੇ ਹੋ।
ਪਏ ਹੈ ਦੋਨੋਂ।
ਕਿਸੇ ਕਿਸੇ ਏਰੀਏ ਦੇ ਵਿੱਚ ਇਹਨਾਂ ਨੂੰ ਵਲ ਕਿਹਾ ਜਾਂਦਾ ਹੈ ਤੇ ਕਿਸੇ ਏਰੀਏ ਦੇ ਵਿੱਚ ਇਹਨਾਂ ਨੂੰ ਚੋਣਾ ਵੀ ਕਿਹਾ ਜਾਂਦਾ ਜੀ। ਤੇ ਜੋ ਵੀ ਤੁਸੀਂ ਸਮਝਦੇ ਹੋ।
ਠੀਕ ਹੈ ਜੀ, ਤੇ ਹੁਣ
ਆਹ ਦੇਖੋ ਜੀ, ਮੈਂ ਇਸ ਨੂੰ ਓਵਰਲੋਕਿੰਗ ਕਰ ਲਈ, ਇੰਟਰਲੋਕ ਕਰ ਲਈ ਹੈ ਜੀ। ਤੇ ਹੁਣ ਮੈਂ ਇਸ ਨੂੰ ਤੁਹਾਨੂੰ ਦੱਬਵੀਂ ਸਿਲਾਈ ਲਗਾ ਕੇ ਦਿਖਾਉਂਦੀ ਹੈ ਜੀ। ਤੇ ਇਹ ਵਾਲੀ ਜਿਹੜੀ ਸਿਲਾਈ ਹੈਗੀ ਹੈ ਵੀ ਅਸੀਂ ਪੈਰ ਪੈਰ ਦੀ ਹੀ ਲਗਾਣੀ ਹੈ ਜੀ। ਇਹ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਸਲਵਾਰ ਬਣ ਜਾਂਦੀ ਹੈ ਜੀ ਇਸ ਤਰ੍ਹਾਂ ਸਟਿਚਿੰਗ ਜਿਹੜੀ ਹੈਗੀ ਆ। ਆਹ ਦੇਖੋ ਜੀ, ਆਹ ਦੇਖੋ ਜੀ, ਇਸ ਨੂੰ ਦੱਬਵੀਂ ਸਿਲਾਈ ਲਗਾ ਦਿੱਤੀ ਪੈਰ ਪੈਰ ਦੀ ਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਬਣ ਕੇ ਰੈਡੀ ਹੋਈ ਹੈ ਜੀ ਸਲਵਾਰ ਸਾਡੀ। ਤੇ ਹੁਣ ਮੈਂ ਤੁਹਾਨੂੰ ਇਸ ਦੀਆਂ ਮੋਹਰੀਆਂ ਅਟੈਚ ਕਰਨੀਆਂ ਤੇ ਬਣਾਉਣੀਆਂ ਦੱਸਦੀ ਹਾਂ ਜੀ।
ਤੁਹਾਨੂੰ ਮੂਹਰੀਆਂ ਅਟੈਚ ਕਰਨੀਆਂ ਦੱਸਦੀ ਹਾਂ ਜੀ। ਇਹ ਵਾਲਾ ਅਸੀਂ ਕੱਪੜਾ ਲੈ ਲਿਆ ਜੀ ਤੇ ਅਸੀਂ ਬੁਕਰਮ ਲੈ ਲਈ ਜੀ। ਇਹ ਅਸੀਂ ਜਿਸ ਤਰ੍ਹਾਂ 6.5 ਇੰਚ ਮੂਹਰੀ ਤਿਆਰ ਕਰਨੀ ਹੈ ਜੀ, ਉਸ ਦੇ ਅਕੋਰਡਿੰਗ ਅਸੀਂ 39 ਇੰਚ ਦੀ ਬੁਕਰਮ ਲਿੱਤੀ ਹੈ ਜੀ। ਕੱਪੜੇ ਨੂੰ ਅਸੀਂ ਸਿੱਧਾ ਰੱਖ, ਪੁੱਠਾ ਰੱਖ ਲਿਆ ਜੀ। ਪੁੱਠੀ ਸਾਈਡ ਉੱਪਰ ਹੈ ਸਾਡੇ। ਇਸ ਤਰ੍ਹਾਂ ਕੱਪੜਾ ਅਟੈਚ ਕਰ ਲੈਣਾ ਜੀ। ਅੱਧੇ ਇੰਚ ਦਾ ਮਾਰਜਨ ਲੈ ਕੇ ਜੀ ਇਹ ਵਾਲੇ ਕੱਪੜੇ ਦੇ ਉੱਪਰ ਅਸੀਂ ਬੁਕਰਮ ਅਟੈਚ ਕਰ ਲੈਣੀ ਹੈ ਜੀ। ਤੇ ਹੁਣ ਅਸੀਂ ਕੱਪੜੇ ਨੂੰ ਇਸ ਤਰ੍ਹਾਂ ਇਸ ਦੇ ਉੱਤੇ ਫੋਲਡ ਕਰ ਲੈਣਾ ਜੀ। ਆ ਦੇਖੋ ਜੀ, ਅਸੀਂ ਮੂਰੀਆਂ ਦਾ ਕੱਪੜਾ ਇਸ ਤਰ੍ਹਾਂ ਅਟੈਚ ਕਰ ਲਿਆ ਜੀ। ਅਸੀਂ ਸਲਵਾਰ ਦਾ ਸਿੱਧਾ ਪਾਸਾ ਉੱਪਰ ਨੂੰ ਰੱਖ ਲਿਆ ਜੀ। ਤੇ ਜਿਹੜਾ ਆਹ ਵਾਲਾ ਮਾਰਜਨ ਹੈਗਾ ਜੀ, ਇਹ ਬਾਹਰਲੀ ਸਾਈਡ ਨੂੰ ਰੱਖਣਾ ਹੈ ਤੁਸੀਂ। ਦੋਨਾਂ ਕੁੰਦਿਆਂ ਦਾ ਜਿਹੜਾ ਮਾਰਜਨ ਹੈਗਾ, ਇਹ ਬਾਹਰਲੀ ਸਾਈਡ ਨੂੰ ਰੱਖਣਾ ਜੀ। ਆ ਸੈਂਟਰ ਦੇ ਨਾਲ ਅਸੀਂ ਸੈਂਟਰ ਕੱਟ ਮਿਲਾ ਲਿਆ ਜੀ। ਤੇ ਹੁਣ ਅਸੀਂ ਅਟੈਚ ਕਰ ਲੈਣਾ ਇਸ ਨੂੰ ਅੱਧੇ ਇੰਚ ਦੇ ਮਾਰਜਨ ਦੇ ਨਾਲ। ਅਸੀਂ ਦੋਨੋਂ ਮੋਹਰੀਆਂ ਇਸੇ ਤਰ੍ਹਾਂ ਅਟੈਚ ਕਰ ਲੈਣੀਆਂ ਹੈਗੀਆਂ ਜੀ। ਤੇ ਹੁਣ ਇਸ ਨੂੰ ਇਸ ਤਰ੍ਹਾਂ ਫੋਲਡ ਕਰਕੇ ਜੀ, ਆ ਜਿਹੜੀ ਸਿਲਾਈ ਹੈਗੀ ਇਸ ਨੂੰ ਸਿੱਧਾ ਰੱਖਣਾ ਜੀ ਬਿਲਕੁਲ। ਇੱਧਰ ਜਿੱਥੇ ਤੱਕ ਮੂਹਰੀ ਆਂਦੀ ਹੈ ਉੱਥੇ ਤੱਕ ਅਸੀਂ ਬਿਠਾ ਲੈਣਾ ਜੀ। ਤੇ ਆ ਜਿਹੜਾ ਬਾਕੀ ਫਾਲਤੂ ਹੈਗਾ ਕੱਪੜਾ, ਇਸ ਨੂੰ ਕੱਟ ਲੈਣਾ ਜੀ। ਤੇ ਇਸ ਨੂੰ ਬਿਲਕੁਲ ਕਿਨਾਰੀ ਦੀ ਸਿਲਾਈ ਲਗਾਣੀ ਹੈ ਜੀ। ਤੇ ਮਸ਼ੀਨ ਦੀ ਜਿਹੜੀ ਚਾਲ ਹੈਗੀ ਥੋੜੀ ਬਰੀਕ ਕਰ ਲੈਣੀ ਜਦੋਂ ਅਸੀਂ ਮੂਹਰੀਆਂ ਬਣਾਉਣੀਆਂ ਜੀ। ਤੇ ਇੱਥੋਂ ਵੀ ਜਿਹੜੀ ਆਹ ਵਾਲੀ ਸਿਲਾਈ ਹੈ, ਇਸ ਨੂੰ ਤੁਸੀਂ ਬਿਲਕੁਲ ਸਿੱਧਾ ਰੱਖਣਾ ਜੀ। ਤੇ ਹੁਣ ਅਸੀਂ ਇੱਥੋਂ ਪੈਰ ਪੈਰ ਦੀ ਸਿਲਾਈ ਲਗਾ ਲੈਣੀ ਹੈ ਜੀ।
ਨੀਚੇ ਦੋ ਸਿਲਾਈਆਂ ਲਗਾਈਆਂ ਜੀ, ਇਸੇ ਤਰ੍ਹਾਂ ਉੱਪਰ ਵੀ ਅਸੀਂ ਦੋ ਸਿਲਾਈਆਂ ਲਗਾ ਲੈਣੀਆਂ ਜੀ ਪੈਰ ਪੈਰ ਦੀਆਂ। ਆਹ ਦੇਖੋ ਜੀ, ਜਿਸ ਤਰ੍ਹਾਂ ਕਿ ਸਿੱਧੀਆਂ ਸਿਲਾਈਆਂ ਦੋ ਅਸੀਂ ਨੀਚੇ ਲਗਾਈਆਂ ਸੀ ਤੇ ਦੋ ਖਾਨੇ ਅਸੀਂ ਉੱਪਰ ਬਣਾ ਲਏ ਤੇ ਦੋ ਖਾਨੇ ਨੀਚੇ ਬਣਾ ਲਏ। ਹੁਣ ਅਸੀਂ ਇਸ ਦੇ ਵਿੱਚ ਸਕਰੋਲ ਭਰਨਾ ਹੈ ਜੀ, ਦੋਨਾਂ ਮੂਰੀਆਂ ਦੇ ਵਿੱਚ ਸਕਰੋਲ ਭਰਨਾ ਹੈ ਜੀ। ਸਕਰੋਲ ਭਰਨ ਦੇ ਲਈ ਇਹ ਤੁਸੀਂ ਕੱਪੜੇ ਨੂੰ ਇਸ ਤਰ੍ਹਾਂ ਚੱਕ ਲੈਣਾ ਜੀ ਹੱਥ ਦੇ ਵਿੱਚ ਤੇ ਇਸ ਨੂੰ ਇਸ ਤਰ੍ਹਾਂ ਘੁਮਾਉਣਾ ਹੈ ਜੀ। ਇਸ ਤਰੀਕੇ ਦੇ ਨਾਲ ਤੁਸੀਂ ਚਾਰਾਂ ਖਾਨਿਆਂ ਦੇ ਵਿੱਚ ਸਕਰੋਲ ਬਣਾ ਲੈਣੇ ਹੈਗੇ ਆ ਜੀ। ਅਗਰ ਤੁਸੀਂ ਫਸਟ ਟਾਈਮ ਬਣਾ ਰਹੇ ਹੋ ਤਾਂ ਤੁਸੀਂ ਇਸ ਤਰ੍ਹਾਂ ਕੱਪੜਾ ਚੱਕ ਕੇ ਇਸ ਨੂੰ ਇਸ ਤਰ੍ਹਾਂ ਫੋਲਡ ਕਰਕੇ ਤੇ ਇਸ ਨੂੰ ਇਸ ਤਰ੍ਹਾਂ ਬਣਾ ਸਕਦੇ ਹੋ ਜੀ। ਆਹ ਦੇਖੋ ਜੀ, ਸਾਡੇ ਦੋਨੇ ਖਾਨਿਆਂ ਦੇ ਵਿੱਚ ਸਕਰੋਲ ਭਰ ਕੇ ਰੈਡੀ ਹੈ ਜੀ। ਤੇ ਹੁਣ ਅਸੀਂ ਤੁਹਾਨੂੰ ਇਸ ਦੇ ਵਿੱਚ ਡਿਜ਼ਾਈਨ ਭਰਨਾ ਦੱਸਦੇ ਹਾਂ ਜੀ, ਬਹੁਤ ਹੀ ਸਿੰਪਲ ਔਰ ਆਸਾਨ ਤਰੀਕੇ ਦੇ ਨਾਲ। ਸਭ ਤੋਂ ਪਹਿਲਾਂ ਤਾਂ ਇਸ ਦਾ ਅਸੀਂ ਸੈਂਟਰ ਕਰ ਲੈਣਾ ਜੀ, ਇਸ ਤਰ੍ਹਾਂ ਇਸ ਤਰ੍ਹਾਂ ਮਿਲਾ ਲੈਣਾ ਜੀ ਇਸ ਨੂੰ। ਆ ਇਸ ਦਾ ਸੈਂਟਰ ਕਰ ਲਿਆ ਜੀ ਅਸੀਂ। ਬਹੁਤ ਹੀ ਈਜ਼ੀ ਤੁਹਾਨੂੰ ਦੱਸ ਰਹੀ ਹਾਂ ਜੀ ਮੈਂ। ਇੱਥੇ ਤੁਸੀਂ ਚੋਕ ਦੇ ਨਾਲ ਨਿਸ਼ਾਨ ਵੀ ਲਗਾ ਸਕਦੇ ਹੋ ਹਲਕਾ ਜਿਹਾ, ਵੈਸੇ ਤਾਂ ਇਹ ਇੱਥੇ ਕਰੀਜ਼ ਵੀ ਬਣ ਜਾਂਦੀ ਹੈ ਜੀ। ਤੇ ਹੁਣ ਤੁਸੀਂ ਇੱਥੋਂ ਜਿਸ ਤਰ੍ਹਾਂ ਕਿ ਸਿਲਾਈ ਲੈ ਕੇ ਜੀ ਆਹ ਵਾਲੀ ਕਰੀਜ਼ ਦੇ ਕੋਲ ਮਿਲਾ ਲੈਣੀ ਹੈ ਤੇ ਇੱਥੋਂ ਤੁਸੀਂ ਫਿਰ ਨੀਚੇ ਜਾ ਕੇ ਫਿਰ ਤੁਸੀਂ ਇਹ ਵਾਲੀ ਜਿਹੜੀ ਸਿਲਾਈ ਹੈਗੀ ਇਹ ਇੱਧਰ ਮਿਲਾ ਲੈਣੀ ਹੈ ਜੀ। ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ। ਇਹ ਵਾਲਾ ਜਿਹੜਾ ਸੈਂਟਰ ਨਿਸ਼ਾਨ ਹੈਗਾ ਇੱਥੋਂ ਕੋਈ ਵੀ ਇੰਚ ਟੇਪ ਦੀ ਸਹਾਇਤਾ ਨਾਲ ਵੀ ਕਰ ਸਕਦੇ ਹੋ ਜੀ। ਇਸ ਤਰ੍ਹਾਂ ਤੁਸੀਂ ਇੱਕ ਸਿੱਧਾ ਨਿਸ਼ਾਨ ਲਗਾ ਸਕਦੇ ਹੋ ਅਗਰ ਤੁਸੀਂ ਫਸਟ ਟਾਈਮ ਬਣਾ ਰਹੇ ਹੋ ਜੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਨੀਚੇ ਜਾਣਾ, ਜਿਹੜੀ ਅਸੀਂ ਆਹ ਵਾਲਾ ਨਿਸ਼ਾਨ ਲਗਾਇਆ ਜੀ, ਉਸ ਤੋਂ ਬਾਅਦ ਫਿਰ ਇੱਥੇ ਇੰਚੀ ਟੇਪ ਰੱਖ ਕੇ ਜੀ ਆ ਇੱਥੇ ਮਿਲਾ ਲੈਣਾ ਇਹ ਵਾਲਾ ਨਿਸ਼ਾਨ। ਠੀਕ ਹੈ ਜੀ। ਹੁਣ ਅਸੀਂ ਪਹਿਲਾਂ ਪੌਂਚਾ ਸਾਰਾ ਇਕੱਠਾ ਬਣਾਇਆ ਸੀਗਾ ਤੇ ਹੁਣ ਅਸੀਂ ਇਕੱਲੇ ਇਕੱਲੇ ਵਿੱਚ ਡਿਜ਼ਾਈਨਿੰਗ ਭਰਨੀ ਹੈ ਜੀ। ਬਹੁਤ ਹੀ ਸਿੰਪਲ ਔਰ ਆਸਾਨ ਹੈ ਜੀ। ਇੱਥੋਂ ਅਸੀਂ ਨੀਚੇ ਲੈ ਗਏ ਮਸ਼ੀਨ। ਹੁਣ ਇਸ ਦੇ ਵਿੱਚ ਪਹਿਲਾਂ ਇਹ ਵਾਲਾ ਖਾਨਾ ਭਰ ਲੈਣਾ ਜੀ ਤੁਸੀਂ, ਪੈਰ ਪੈਰ ਦੀ ਸਿਲਾਈ ਲਗਾਣੀ, ਇੱਥੋਂ ਇੱਧਰ ਨੂੰ ਵਾਪਸ ਆ ਜਾਣਾ ਜੀ। ਇਸੇ ਤਰ੍ਹਾਂ ਕਰਕੇ ਤੁਸੀਂ ਇਹ ਸਾਰਾ ਖਾਨਾ ਭਰ ਲੈਣਾ ਜੀ। ਇਸੇ ਤਰ੍ਹਾਂ ਪੈਰ ਪੈਰ ਦੀ ਸਿਲਾਈ ਲਗਾ ਕੇ ਜੀ, ਪੈਰ ਤੋਂ ਥੋੜੀ ਘੱਟ ਰੱਖਣੀ ਹੈ ਜੀ ਵਾਲੀ ਸਿਲਾਈ। ਤੇ ਹੁਣ ਅਸੀਂ ਮਸ਼ੀਨ ਇੱਥੋਂ ਇੱਥੇ ਲੈ ਜਾਣੀ ਹੈ ਤੇ ਇੱਥੇ ਅਸੀਂ ਜਿੱਧਰ ਨੂੰ ਸਾਡੀ ਡਿਜ਼ਾਈਨਿੰਗ ਹੈਗੀ ਉਸ ਦੇ ਨਾਲ ਨਾਲ ਅਸੀਂ ਲੈ ਜਾਣਾ ਜੀ। ਆਹ ਦੇਖੋ ਜੀ, ਇੱਥੋਂ ਅਸੀਂ ਸਿੱਧੀ ਸਿਲਾਈ ਲਿਆ ਕੇ ਪੈਰ ਤੋਂ ਥੋੜੀ ਘੱਟ ਘੱਟ ਦੀ ਸਿਲਾਈ ਲਿਆ ਕੇ ਜੀ। ਤੇ ਆ ਜਿੱਥੇ ਹੁਣ ਸਾਡਾ ਸੈਂਟਰ ਆ ਗਿਆ ਜੀ, ਇੱਥੋਂ ਅਸੀਂ ਬਾਹਰ ਕੱਢ ਲਿਆ। ਆ ਦੇਖੋ ਜੀ, ਹੁਣ ਅਸੀਂ ਇਸ ਸਾਈਡ ਨੂੰ ਇਹ ਵਾਲੀ ਸਿਲਾਈ ਲਗਾ ਲੈਣੀ ਜੀ। ਹੁਣ ਅਸੀਂ ਇਹ ਵਾਲਾ ਖਾਨਾ ਭਰ ਲੈਣਾ ਹੈ। ਇਹ ਵਾਲਾ ਖਾਨਾ ਪੂਰਾ ਭਰ ਲਿਆ ਜੀ ਅਸੀਂ। ਦੂਸਰੀ ਮੂਹਰੀ ਰੈਡੀ ਕਰਨੀ ਹੈ ਜੀ। ਆ ਦੇਖੋ ਜੀ, ਕਿੰਨਾ ਵਧੀਆ ਮੂਹਰੀ ਬਣ ਕੇ ਰੈਡੀ ਹੋਈ ਹੈ ਜੀ। ਆ ਦੇਖੋ, ਆ ਦੇਖੋ ਜੀ, ਕਿੰਨੀ ਵਧੀਆ ਮੂਹਰੀ ਬਣ ਕੇ ਰੈਡੀ ਹੋਈ ਹੈ ਜੀ। ਮੈਂ ਤੁਹਾਨੂੰ ਦੂਸਰੀ ਮੂਹਰੀ ਰੈਡੀ ਕਰਕੇ ਫਿਰ ਤੁਹਾਨੂੰ ਦਿਖਾ। ਆ ਦੇਖੋ ਜੀ, ਬਹੁਤ ਵਧੀਆ ਤਰੀਕੇ ਨਾਲ ਸਾਡੀਆਂ ਦੋਨੋਂ ਮੂਹਰੀਆਂ ਬਣ ਕੇ ਰੈਡੀ ਹੋਈਆਂ ਜੀ। ਹੁਣ ਮੈਂ ਤੁਹਾਨੂੰ ਨਾਲੀ ਦੀ ਸਿਲਾਈ ਲਗਾਣੀ ਦੱਸਦੀ ਹਾਂ ਜੀ। ਇਸ ਤਰ੍ਹਾਂ ਅਸੀਂ ਕੱਪੜੇ ਨੂੰ ਰੱਖ ਲਿਆ ਜੀ ਤੇ ਇਸ ਦੀ ਮੂਹਰੀ ਹੈਗੀ ਸਾਡੀ 6.5 ਇੰਚ ਜੀ। 6.5 ਇੰਚ ਮੂਹਰੀ ਹੈ ਜੀ ਇਸ ਦੀ। ਤੇ ਇੱਥੋਂ ਅਸੀਂ ਉੱਪਰੋਂ ਲਾਣਾ ਜੀ 8 ਇੰਚ ਦਾ ਨਿਸ਼ਾਨ। ਤੇ ਹੁਣ ਅਸੀਂ ਇੱਕ ਆ ਜਿਹੜੀ ਸ਼ੇਪਰ ਫੱਟੀ ਹੁੰਦੀ ਹੈ ਜੀ, ਇਸ ਦੇ ਨਾਲ ਆ ਚੌੜਾਈ ਵਾਲਾ ਪਾਸਾ ਅਸੀਂ ਨੀਚੇ ਨੂੰ ਰੱਖ ਕੇ ਇਸ ਦੇ ਨਾਲ ਇਸ ਤਰ੍ਹਾਂ ਨਿਸ਼ਾਨ ਲਗਾਉਣਾ ਜੀ ਇੱਥੋਂ। ਆਹ ਦੇਖੋ ਜੀ, ਤੇ ਬਾਕੀ ਜਿਹੜਾ ਇੱਧਰ ਵਾਧਾ ਕੱਪੜਾ ਹੋਊਗਾ ਇਸ ਨੂੰ ਅਸੀਂ ਕੱਟ ਦੇਣਾ ਜੀ। ਦੋਨੋਂ ਸਾਈਡ ਅਸੀਂ ਇਸੇ ਤਰ੍ਹਾਂ ਨਿਸ਼ਾਨ ਲਾਣੇ ਜੀ, ਇੱਥੋਂ 6.5, ਇੱਥੇ 8 ਇੰਚ ਤੇ ਆ ਸ਼ੇਪਰ ਫੱਟੀ ਦੇ ਨਾਲ ਚੌੜਾਈ ਵਾਲਾ ਪਾਸਾ ਨੀਚੇ ਕਰਕੇ ਰੱਖਣਾ ਜੀ, ਉਸ ਦੇ ਨਾਲ ਅਸੀਂ ਨਿਸ਼ਾਨ ਲਗਾ ਲੈਣਾ ਹੈ। ਆ ਦੇਖੋ ਜੀ, ਤੇ ਹੁਣ ਅਸੀਂ ਇਸ ਨੂੰ ਸਿਲਾਈ ਲਗਾ ਦੇਣੀ ਹੈ। ਤੇ ਇਸ ਤਰ੍ਹਾਂ ਇਸ ਨੂੰ ਫੜ ਲੈਣਾ ਨੇੜੇ ਤੋਂ। ਆ ਦੇਖੋ ਜੀ, ਹੁਣ ਅਸੀਂ ਦੂਸਰੀ ਸਾਈਡ ਤੋਂ ਵੀ ਇਸੇ ਤਰ੍ਹਾਂ ਸਿਲਾਈ ਲਗਾਣੀ ਜੀ।
ਹੈ। ਸਲਵਾਰ ਬਣ ਕੇ ਰੈਡੀ ਹੈ ਜੀ। ਹੁਣ ਮੈਂ ਦਿਖਾਉਂਦੀ ਹਾਂ ਤੁਹਾਨੂੰ ਇਸ ਦੀ ਫਾਈਨਲ ਲੁੱਕ।